ਜੀ ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ।
ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੈਂ ਵੀਰ ਜੀ ਕੁਲਵੰਤ ਸਿੰਘ ਆ, ਵਾਸੀ ਅਜਨਾਲੇ ਦਾ ਹੀ ਆ।
ਹਾਂਜੀ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨਾਂ ਨੂੰ ਲੈ ਕੇ ਆਉਂਦਾ ਹਾਂ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ ਤੇ ਉਹਨਾਂ ਕੋਲ ਖਾਦ ਖੂਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ। ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ ਗਿਆ ਸਿਰ ਤੇ। ਤੇ ਉਦੋਂ ਵੀਰ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ। ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ। ਬਾਕੀ ਇਹ ਆ ਵੀਰ ਜੀ ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀਰ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀਰ ਜੀ ਏਡਾ ਹੁੰਦਾ, ਪਰ ਆਪਣੇ ਕੋਲ ਨਹੀਂ ਵੀਰ ਜੀ ਇਹ ਚੀਜ਼ ਵੇਖੀ ਗਈ।
ਇਹ ਗੱਡੀ 'ਚ ਲੋਡ ਸੀ ਕੋਈ?
ਲੋਡ ਹੀ ਵੀਰ ਜੀ ਖਾਦ ਲੱਦੀ ਹੋਈ। ਗੱਡੀ ਥਾਣੇ ਫੜਾਤੀ ਵੀਰ ਜੀ, ਬੰਦਾ ਵੀ ਅਰੈਸਟ ਕਰਾਤਾ ਸੀ, ਉਹਨੂੰ ਮੈਂ ਉਦੋਂ ਥਾਣੇ ਫੜਾਤਾ ਸੀ ਵੀਰ ਜੀ। ਬਾਕੀ ਆਪਣੇ ਕੋਲ ਦੇ ਵੀਰ ਜੀ ਇਹਦੀ ਦੁੱਖ ਵੇਖਿਆ ਜਾਂਦਾ, ਭਾਵੇਂ ਕਿਸ ਤਰ੍ਹਾਂ ਵੀ ਹੈ, ਇਨਸਾਨੀਅਤ ਤੌਰ ਤੇ ਆਪਣੇ ਕੋਲ ਨਹੀਂ ਚੱਲਿਆ ਗਿਆ ਵੀਰ ਜੀ, ਪਰ ਮੇਰੇ ਹੱਥੋਂ ਵੀਰ ਜੀ ਗਿਆ ਬੱਚਾ। ਮੈਨੂੰ ਪਤਾ ਹਰ ਇੱਕ ਨੂੰ ਵੀਰ ਜੀ ਹੱਥ ਜੋੜ ਕੇ ਬੇਨਤੀ, ਗੱਡੀ ਹਿਸਾਬ ਨਾਲ ਚਲਾਓ, ਸ਼ਹਿਰ ਜਾਣ ਕੇ ਬਾਜ਼ਾਰ ਚੜ੍ਹ ਕੇ ਵੀਰ ਜੀ ਕੋਈ ਨਾ ਹੱਥ ਕਰਾਵੇ। ਬਹੁਤ ਟ੍ਰੈਫਿਕ ਵੀਰ ਜੀ, ਕੀ ਪਤਾ ਕਿਹਦਾ ਕਿੱਥੋਂ ਕਿੰਨੇ ਨਿਕਲ ਆਉਣਾ। ਜ਼ਰੂਰੀ ਥੋੜਾ ਵੀਰ ਜੀ ਕਿਸੇ ਦੇ ਬੱਚੇ ਨੇ ਨਿਕਲਣਾ, ਆਪਣਾ ਵੀ ਨਿਕਲ ਸਕਦਾ। ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀਰ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ। ਇਸ ਕਰਕੇ ਵੀਰ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਰ ਜੀ ਚਲੋ ਵੀ ਸਾਡੇ ਵੀ ਧੀਆਂ ਪੁੱਤ ਦੁਨੀਆ 'ਚ ਤੁਰੇ ਫਿਰਨ ਦੇ ਆ। ਇਹ ਉਹ ਕਿਤੇ ਵੀਰ ਜੀ ਹੌਸਲੇ ਨਾਲ ਹੁੰਦੀ, ਕੰਟਰੋਲ 'ਚ ਹੁੰਦੀ ਤੇ ਇਹ ਹਾਦਸਾ ਤਾਂ ਨਹੀਂ ਨਾ। ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ ਉਹਨੂੰ ਪਤਾ ਵੀਰ ਜੀ, ਬਾਕੀ ਤਾਂ ਦੁਨੀਆ ਨੇ ਵੇਖ ਆ ਕੇ ਹੁਣੇ ਚਲੋ ਆਪੋ ਆਪਣੇ ਘਰ ਨੂੰ ਚਲੀ ਜਾ।
ਤੁਹਾਡਾ ਕੀ ਗੱਲਬਾਤ ਹੋਈ ਸਾਰੀ ਜੀ?
ਇਹ ਮੇਰਾ ਪੋਤਰਾ ਵਾ ਗੁਰਸਬਦਮੀਤ ਸਿੰਘ।
ਅੱਛਾ ਜੀ।
ਹਾਂਜੀ,
ਕੀ ਗੱਲਬਾਤ ਹੋਈ ਹੈ?
ਇਹ ਮੈਂ ਰੋਡ ਦੇ ਉੱਤੇ ਚੜਿਆ, ਪਿੱਛੋਂ ਬਲੈਰੋ ਆਉਣ ਡਈ ਸੀ, ਉਹਨੇ ਵੇਖਿਆ ਨੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਜਾ ਵੱਜੀ।
ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਨਹੀਂ ਹੈ ਕੋਈ 16 ਕੁ ਸਾਲ, 15 16।
ਤੇ ਇਹ ਮੋਟਰਸਾਈਕਲ ਤੇ ਦੱਸ ਰਹੇ ਹੋ ਤੁਸੀਂ?
ਨਹੀਂ, ਸਾਈਕਲ ਤੇ ਸੀ।
ਅੱਛਾ, ਇਹ ਸਾਈਕਲ ਤੇ ਸੀ। ਤੇ ਜਿਹੜੀ ਗੱਡੀ ਵਿੱਚ ਵੱਜੀ ਆ ਉਹ ਕਿਹੜੀ ਸੀ?
ਬਲੈਰੋ ਗੱਡੀ ਦੱਸਦੇ ਆ ਕੋਈ, ਮੈਂ ਤੇ ਵੇਖੀ ਨਹੀਂ।
ਬਲੈਰੋ ਗੱਡੀ।
ਹਾਂਜੀ।
ਅੱਛਾ।
ਬਲੈਰੋ ਇਹਦੇ ਵਿੱਚ ਖਾਦ ਲੱਦੀ।
ਤਾਂ ਉਹਨੂੰ ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ
ਉਹ ਪੁਲਿਸ ਸਟੇਸ਼ਨ ਤੇ ਅਰੈਸਟ ਕਰ ਲਈ ਹੈ ਗੱਡੀ ਉੱਥੇ ਆ। ਹਾਂਜੀ।
ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਹੀ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਇਨਸਾਫ ਮੰਗ, ਇਨਸਾਫ ਹੀ ਮੰਗਦੇ ਆ ਵੀ ਕੋਈ।
ਇਹ ਆਪਣੀ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਜਿਹਦੀ ਸ਼ਨਾਖਤ ਹੋਈ ਆ ਸਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ 9 ਅਜਨਾਲਾ। ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ, ਮੌਕੇ ਤੇ ਦੀ ਡੈਥ ਹੋ ਗਈ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
13 14 ਸਾਲ ਹੈ ਜੀ।
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਇਹਨੇ?
ਨਹੀਂ, ਪਿੱਛੇ ਨਹੀਂ, ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਹੈ ਉਹਦਾ ਕੀਤੀ ਜਾਊਗੀ ਜੀ ਮੌਕੇ ਤੇ।
ਤੇ ਜਿਹੜਾ ਜਿਹਦੀ ਗੱਡੀ ਵਿੱਚ ਵੱਜੀ, ਉਹ ਇਸ ਸਮੇਂ ਕਿੱਥੇ ਹੈ?
ਉਹ ਇੱਥੇ ਹੀ ਆਪਣੇ ਕੋਲ ਥਾਣੇ ਹੀ ਹੈ ਜੀ।
ਗੱਡੀ?
ਗੱਡੀ ਵੀ ਰਸਤਾ, ਜੋ ਬਣਦੀ ਕਾਨੂੰਨੀ ਕਾਰਵਾਈ।